ਇਹਦੀ ਨਿਸ਼ਾਨੀ ਹੈ ਦਸਵੇਂ ਦਰਵਾਜ਼ੇ ਦੀ ਵੀ ਜਦੋਂ ਇਹ ਗੁਪਤ ਜਿਹੜਾ ਨਾਮ ਸਾਡੇ ਅੰਦਰ ਆ, ਇਹ ਪ੍ਰਗਟ ਹੋ ਜਾਂਦਾ ਹੈਗਾ। ਗੁਪਤਾ ਨਾਮ ਵਰਤੈ ਵਿੱਚ ਕਲ ਯੁਗ ਘਟ ਘਟ ਹਰ ਭਰਪੂਰ ਰਹਿਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ ਜੋ ਗੁਰ ਸ਼ਰਨਾਈ ਭਜ ਪਾਇਆ।
ਹੂੰ ਹੂੰ
ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਕੇ ਅਭਿਆਸ ਕਰਦੇ ਹਾਂ ਗੁਰਮੰਤਰ ਦਾ, ਤੇ ਉਦੋਂ ਫਿਰ ਇਹ ਨਾਮ ਸੁਣਦਾ ਹੈਗਾ, ਮਨ ਨਾਮ ਫੜਦਾ ਹੈਗਾ, ਤੇ ਇਹ ਨਿਸ਼ਾਨੀ ਹੁੰਦੀ ਹੈ ਵੀ ਤੁਸੀਂ ਨੌ ਦਰਾਂ ਨੂੰ ਕ੍ਰਾਸ ਕਰਕੇ ਜਦੋਂ ਤੁਹਾਨੂੰ ਸਹਿਜ ਧੁਨ ਸੁਣਨ ਲੱਗ ਪਈ, ਜਿਹੜੀ ਗੁਪਤ ਹੁੰਦੀ ਹੈ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੇ, ਗਤ ਮਤ ਤਦ ਹੀ ਪਾਏ, ਹਰ ਕਾ ਨਾਮ ਸੱਚਾ ਮਨ ਵਸਿਆ, ਹਰ ਨਾਮੇ ਨਾਮ ਸਮਾਏ।
ਹੂੰ ਹੂੰ
ਇੱਥੇ ਫਿਰ ਅਸੀਂ ਸਮਾਉਣਾ ਸਿੱਖਣਾ ਹੁੰਦਾ। ਜਦੋਂ ਅਸੀਂ ਨੌ ਦਰਾਂ ਤੋਂ ਉੱਪਰ ਬੈਠ ਕੇ ਨਾਮ ਸੁਣਦੇ ਹਾਂ, ਇਹਦੇ ਵਿੱਚ ਫਿਰ ਅਸੀਂ ਸਮਾਉਣਾ ਸਿੱਖਦੇ ਹਾਂ।
ਦਸਮ ਦੁਆਰ ਜਦੋਂ ਖੁੱਲ੍ਹ ਜਾਂਦਾ ਉਦੋਂ ਕਿੱਦਾਂ ਕੀ ਲੱਗਦਾ, ਕੀ ਹੈ ਫੀਲਿੰਗ ਕੀ ਆਉਂਦੀ ਹੈ?
ਯਾ ਦੇਖੋ, ਇਹ ਜਿਹੜਾ ਸਵਾਲ ਜਿਹੜਾ ਹੈਗਾ ਨਾ, ਇਹ ਸਾਡੇ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਇਸ ਤੋਂ ਅੱਗੇ, ਕਿਉਂਕਿ ਉਹਨਾਂ ਨੇ ਖੇਡ ਨੂੰ ਜਿੱਤਿਆ ਹੈਗਾ, ਤੇ ਉਹ ਵਿਸਥਾਰ ਨਾਲ ਦੱਸ ਸਕਦੇ ਆ। ਬਟ ਫੀਲਿੰਗ ਇੱਥੇ ਜਦੋਂ ਅਸੀਂ ਨਾਮ ਨੂੰ ਫੜਦੇ ਆ ਨਾ, ਸਹਿਜ ਧੁਨ ਨੂੰ, ਇੱਥੇ ਸਾਡੀ ਹਜੇ ਜਿਹੜੇ ਅਭਿਆਸੀ ਗੁਰਮੁਖ ਹੁੰਦੇ ਇਸ ਰਸਤੇ 'ਤੇ ਚੱਲੇ ਆ, ਉਹਨਾਂ ਦਾ ਤਾਂ ਹਜੇ ਰਸਤਾ ਬੰਦਗੀ ਸ਼ੁਰੂ ਹੋਈ ਹੁੰਦੀ ਹੈ। ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੇ, ਗੁਰਸਿੱਖਾਂ ਦੀ ਗੁਰਮੁਖਾਂ ਦੀ ਇੱਥੇ ਭਗਤੀ ਜਿਹੜੇ ਚੱਲੇ ਹੁੰਦੇ ਆ ਮਾਰਗ ਤੇ, ਉਹਨਾਂ ਦੀ ਸ਼ੁਰੂ ਹੋਈ ਹੁੰਦੀ ਹੈ। ਇਹ ਪਹਿਲੀ ਅਵਸਥਾ ਕਹੀ ਜਾ ਸਕਦੀ ਹੈ ਗੁਰਸਿੱਖਾਂ ਦੀ, ਅਭਿਆਸੀ ਜਿਹੜੇ ਹੁੰਦੇ ਆ ਸੰਗਤ ਵਿੱਚ ਅਭਿਆਸ ਕਰਦੇ ਆ। ਇਸ ਲਈ ਇਸ ਤੋਂ ਜਿਹੜੀਆਂ ਅਗਲੀਆਂ ਅਵਸਥਾਵਾਂ ਹੁੰਦੀਆਂ ਨਾ, ਉਹ ਫਿਰ ਜਿਹੜੇ ਸਾਡੇ ਭਾਈ ਸਾਹਿਬ ਆ ਉਹ ਸੰਗਤ ਨੂੰ ਸਮਝਾਉਂਦੇ ਆ ਸਮੇਂ-ਸਮੇਂ ਉੱਤੇ। ਜਿਹੜੇ ਅੱਗੇ ਵੱਧਦੇ ਜਾਂਦੇ ਆ ਨਾ, ਤਾਂ ਫਿਰ ਇਸ ਆਨੰਦ ਦੀ ਅਵਸਥਾ ਤੋਂ ਅੱਗੇ ਵੀ ਲੈ ਕੇ ਜਾਂਦੇ ਉਹਨਾਂ ਨੂੰ, ਉਹ ਦੱਸ ਸਕਦੇ ਆ ਵਿਸਥਾਰ।
ਇਸ ਤੋਂ ਵੀ ਅੱਗੇ ਅਵਸਥਾ ਹੁੰਦੀ ਹੈ।
ਹਾਂ ਬਿਲਕੁਲ ਜੀ, ਇਹ ਬਹੁਤ ਡੂੰਘਾ ਮਾਰਗ ਆ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ, ਵਿਸਥਾਰ ਦੇ ਨਾਲ ਸਮਝਾਇਆ। ਇਹ ਤਾਂ ਜੇ ਸ਼ੁਰੂਆਤੀ ਮਾਰਗ ਹੁੰਦਾ ਨਾ, ਸਹਿਜ ਧੁਨ ਨੂੰ ਫੜਨਾ, ਨਾਮ ਨੂੰ ਫੜਨਾ, ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੇ, ਇੱਥੇ ਭਗਤੀ ਸ਼ੁਰੂ ਹੋਈ ਹੁੰਦੀ ਹੈ।
ਹੂੰ
ਅੱਗੇ ਫਿਰ ਭਾਈ ਸਾਹਿਬ ਦੱਸਦੇ ਹੁੰਦੇ ਸ਼ਬਦਾਂ ਦੇ ਵਿੱਚ, ਗੁਰੂ ਕੀ ਬਾਣੀ ਸਮਝਾਉਂਦੇ ਆ ਵੀ ਆਪਾਂ ਨਾਮ ਦੇ ਵਿੱਚ ਸਮਾ ਕੇ ਕਾਇਆ ਨੂੰ ਛੱਡਣਾ ਸਿੱਖਣਾ ਹੁੰਦਾ ਹੈਗਾ, ਤੇ ਸੂਖਮ ਨੇ ਅੱਗੇ ਸਫ਼ਰ ਕਰਨਾ ਹੁੰਦਾ ਹੈਗਾ, ਸਪੇਸ ਦੇ ਵਿੱਚ, ਸੁੰਨ ਮੰਡਲ ਦੇ ਵਿੱਚ ਜਾਣਾ ਹੁੰਦਾ ਹੈਗਾ। ਉਹ ਫਿਰ ਅੱਗੇ ਅੱਗੇ ਜਿਨ੍ਹਾਂ ਦੇ ਅਭਿਆਸ ਬਹੁਤ ਗੁਰਸਿੱਖਾਂ ਦੇ ਕਰਾਏ ਆ ਭਾਈ ਸਾਹਿਬ ਨੇ, ਉਹ ਚੱਲ ਰਿਹਾ ਮਾਰਗ ਉਹਨਾਂ ਦਾ।
ਚਲੇ ਜਾਂਦੇ ਲੋਕ ਸਪੇਸ ਦੇ ਵਿੱਚ?
ਇਹ ਗੱਲ ਥੋੜ੍ਹੀ ਜਿਹੀ ਡੂੰਘੀ ਹੈ, ਤੇ ਇਹ ਆਪ ਤੁਸੀਂ ਸਵਾਲ ਭਾਈ ਸਾਹਿਬ ਨੂੰ ਕਰ ਸਕਦੇ ਹੋ ਜੀ, ਕਿਉਂਕਿ ਕੋਈ ਆਪ ਦੀ ਅਵਸਥਾ ਤੋਂ ਗਾਂਹ ਵਾਲੀ ਕੋਈ ਗੱਲ ਕਰਨੀ ਗੁਰਮਤਿ ਅਨੁਸਾਰ ਠੀਕ ਨਹੀਂ ਲੱਗਦੀ ਇਹ।
ਹੂੰ ਤੁਹਾਨੂੰ ਕਦੇ ਕਿਸੇ ਨੇ ਸਾਂਝੀ ਕੀਤੀ ਹੋਵੇ ਕੋਈ ਜਾਣਕਾਰੀ, ਕੁਝ ਦੱਸਿਆ ਹੋਵੇ?
ਆ ਆਪਾਂ ਜੇ ਸ਼ਬਦ ਨੂੰ ਵਿਚਾਰੀਏ ਗੁਰਮੁਖ ਪਿਆਰਿਓ, ਤਾਂ ਗੁਰੂ ਸਾਹਿਬ ਹੀ ਸਾਂਝੀ ਕਰਦੇ ਆ, ਤੇ ਬਾਕੀ ਅਸੀਂ ਆਪਦੇ ਭਾਈ ਸਾਹਿਬ ਦਾ ਜਦੋਂ ਵੇਖਦੇ ਹਾਂ ਜੀਵਨ, ਤੇ ਅਸੀਂ ਉਹਨਾਂ ਦੀ ਮਤਲਬ ਕਿ ਕਹਿਣੀ ਕਥਨੀ ਤੋਂ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡੇ ਭਾਈ ਸਾਹਿਬ ਜਿਹੜੇ ਲਖਬੀਰ ਸਿੰਘ ਜੀ, ਉਹਨਾਂ ਦੀ ਡੂੰਘੀ ਅਵਸਥਾ, ਵਾਹਿਗੁਰੂ ਦੀ ਉਹਨਾਂ ਤੇ ਮਿਹਰ ਆ, ਸੱਚੇ ਪਾਤਸ਼ਾਹ ਦੀ ਦਇਆ। ਜੇ ਜੀਵ ਨਾਮ ਦੇ ਵਿੱਚ ਸਮਾਇਆ ਤੇ ਉਹ ਅੱਗੇ ਉਹਨਾਂ ਤੋਂ ਰਸਤਾ ਪੁੱਛ ਸਕਦੇ ਆ।
ਮਤਲਬ ਕਿਸੇ ਵੀ ਸਪੇਸਸ਼ਿਪ ਦੀ ਲੋੜ ਨਹੀਂ, ਕਿਸੇ ਵੀ ਰੋਕਟ ਦੀ ਲੋੜ ਨਹੀਂ, ਬੰਦਾ ਇੱਥੇ ਬੈਠਾ ਸਪੇਸ 'ਤੇ ਪਹੁੰਚ ਜਾਂਦਾ ਹੁੰਦਾ।
ਨਹੀਂ, ਇਸ ਤਰ੍ਹਾਂ ਦੀ ਗੱਲ ਮੈਂ ਨਹੀਂ ਕਰ ਸਕਦਾ ਗਾ, ਕਿਉਂਕਿ ਮੈਂ ਹਜੇ ਅਭਿਆਸ ਕਰ ਰਿਹਾ ਗਾ।
ਹੂੰ ਹੂੰ
ਮੇਰਾ ਜਿਹੜਾ ਮਾਰਗ ਆ ਮਨ ਦਾ, ਉਹ ਸਹਿਜ ਧੁਨ ਦੇ ਵਿੱਚ ਆ। ਮੈਨੂੰ ਇੱਥੇ ਆਨੰਦ ਆ, ਮੇਰਾ ਸਫ਼ਰ ਚੱਲ ਰਿਹਾ ਅਤੇ ਅਸੀਂ ਕੀਰਤਨ ਦੇ ਵਿੱਚ ਗੁਰਮੰਤਰ ਦ੍ਰਿੜ ਕਰਦੇ ਹਾਂ ਜੀ। ਇਹ
ਤੁਹਾਡਾ ਸਫ਼ਰ ਕਿਸ ਤਰੀਕੇ ਨਾਲ ਚੱਲ ਰਿਹਾ? ਤੁਸੀਂ ਕਿਹਾ ਸਫ਼ਰ ਚੱਲ ਰਿਹਾ, ਤੇ ਚਲੋ ਆਹ ਵੀ ਇੱਕ ਸਫ਼ਰ ਹੈ, ਜ਼ਿੰਦਗੀ ਦਾ ਸਫ਼ਰ ਹੈ ਵੀ, ਕਿੱਦਾਂ ਚੱਲ ਰਿਹਾ?
ਬਿਲਕੁਲ ਜੀ, ਇਹ ਆਨੰਦ ਹੈ ਜੀ, ਇੱਥੇ ਆਨੰਦ ਦੀ ਅਵਸਥਾ ਹੈਗਾ, ਕਿਉਂਕਿ ਜੀਵਨ ਦੇ ਵਿੱਚ ਸਾਨੂੰ ਇੱਕ ਓਟ ਮਿਲੀ ਹੁੰਦੀ ਹੈ ਸੰਗਤ ਦੀ, ਨਾਮ ਦੀ ਤੇ ਗੁਰ ਸ਼ਬਦ ਦੀ।
ਹੂੰ
ਜੀਵਨ ਦੇ ਵਿੱਚ ਜਦੋਂ ਅਸੀਂ ਇਸ ਤਰ੍ਹਾਂ ਵਿਚਰਦੇ ਹਾਂ ਨਾ, ਫਿਰ ਦੁਬਿਧਾ, ਦਵੈਤ, ਈਰਖਾ, ਨਿੰਦਿਆ, ਚੁਗਲੀ, ਜੇ ਕਦੀ ਦੁੱਖ ਆ ਗਿਆ ਤਾਂ ਫਿਰ ਸਾਡੇ ਮਨ ਤੇ ਇਹ ਹਾਵੀ ਨਹੀਂ ਹੁੰਦਾ ਗਾ, ਕਿਉਂਕਿ ਸਾਨੂੰ ਓਟ ਜਿਹੜੀ ਹੁੰਦੀ ਹੈ ਉਹ ਨਾਮ ਦੀ ਹੁੰਦੀ ਹੈ, ਸੰਗਤ ਦੀ ਹੁੰਦੀ ਹੈ। ਜਿਹਨੂੰ ਮਹਾਰਾਜ ਕਹਿੰਦੇ ਗੁਰਬਾਣੀ ਸੰਗਤ ਬਿਨਾਂ ਦੂਜੀ ਓਟ ਨਹੀਂ ਹੈ ਰਾਈ, ਹੈ ਨਾ।
ਹੂੰ
ਕਿਉਂਕਿ ਜਦੋਂ ਅਸੀਂ ਓਟ ਤੱਕਦੇ ਹਾਂ ਨਾਮ ਦੀ, ਅਕਾਲ ਪੁਰਖ ਵਾਹਿਗੁਰੂ ਦੀ, ਸੰਗਤ ਦੀ, ਤੇ ਫਿਰ ਉੱਥੇ ਆਨੰਦ ਹੁੰਦਾ ਹੈਗਾ, ਆਨੰਦ ਹੀ ਆਨੰਦ ਆ, ਸਹਿਜ ਹੁੰਦਾ ਹੈਗਾ, ਸੁੱਖ ਹੁੰਦਾ ਹੈਗਾ, ਸਟਰੋਂਗ ਰਹਿੰਦਾ ਮਨ, ਕਦੀ ਡਿੱਗਦਾ ਨਹੀਂ ਗਾ।
ਹੂੰ ਹੂੰ ਹੂੰ
ਦੁੱਖ ਸੁੱਖ ਆ ਵੀ ਜਾਣ ਨਾ। ਮਹਾਰਾਜ ਕਹਿੰਦੇ ਆ ਵੀ ਜਿਹੜਾ ਇਹ ਸ਼ਬਦ ਹੁੰਦਾ, ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਣਿਆ ਥੰਮਣ।
ਹੂੰ।
ਮਨ ਨੂੰ ਥੰਮ ਕੇ ਰੱਖਦਾ ਗੁਰੂ ਦਾ ਜਿਹੜਾ ਸ਼ਬਦ ਹੈ, ਨਾਮ ਆ, ਤੇ ਉਹ ਸੁੱਖ ਦੀ ਅਵਸਥਾ ਵਿੱਚ ਜੀਵਨ ਦੇ ਵਿੱਚ ਲੈ ਕੇ ਚੱਲਦਾ ਹੈਗਾ।
ਆਨੰਦ ਦਾ ਮਤਲਬ ਖੁਸ਼ੀ ਤੋਂ ਹੈ ਕਿ ਦੁਨਿਆਵੀ ਲੋਕ ਆਨੰਦ ਦਾ ਮਤਲਬ ਖੁਸ਼ੀ ਨੂੰ ਸਮਝਦਾ?
ਤੁਹਾਡੇ ਦੁਬਾਰੇ ਕੁਐਸਚਨ ਕਰੋ।
ਆਨੰਦ ਦਾ ਮਤਲਬ ਖੁਸ਼ੀ ਤੋਂ ਹੈ ਕਿਉਂਕਿ ਜਿਹੜਾ ਆਮ ਵਿਅਕਤੀ ਹੈ ਉਹ ਸਮਝਦਾ ਵੀ ਆਨੰਦ ਦਾ ਮਤਲਬ ਵੀ ਵਿਅਕਤੀ ਖੁਸ਼ ਹੈ, ਹੱਸ ਰਿਹਾ, ਬਸ ਆਨੰਦ ਹੈ। ਵੀ ਉਹਨੂੰ ਐਂ ਲੱਗਦਾ ਵੀ ਹਾਂ ਉਹਨੇ ਵਧੀਆ ਖਾ ਲਿਆ, ਵਧੀਆ ਹੱਸ ਲਿਆ ਤਾਂ ਆਨੰਦ ਹੈ।
ਨਹੀਂ, ਜਿਹੜੇ ਗੁਰੂ ਕੇ ਸਿੱਖ ਅਭਿਆਸੀ ਹੈ ਨਾ ਜੀ, ਅਭਿਆਸ ਕਰਦੇ ਆ ਗੁਰੂ ਦੇ ਸ਼ਬਦ ਦੁਆਰਾ, ਗੁਰਬਾਣੀ ਮੁਤਾਬਕ, ਉਹ ਜੇ ਆਪਾਂ ਦੇਖੀਏ ਤਾਂ ਉਹਨਾਂ ਦੀ ਅਧਿਆਤਮਿਕਤਾ ਦੀ ਜਿਹੜੀ ਪੌੜੀ ਹੁੰਦੀ ਆ, ਅਧਿਆਤਮਿਕਤਾ ਦਾ ਸਫ਼ਰ ਹੁੰਦਾ ਹੈਗਾ, ਉਹ ਮਨ ਦੀ ਅਵਸਥਾ ਨੂੰ ਆਨੰਦ ਕਹਿੰਦੇ ਆ। ਕਿਉਂਕਿ ਆਪਾਂ ਪਹਿਲਾਂ ਵੀ ਵਿਚਾਰ ਕਰ ਚੁੱਕੇ ਹਾਂ, ਸੰਸਾਰ ਦੇ ਵਿੱਚ ਸੁੱਖ ਨਹੀਂ ਹੈ, ਸੁੱਖ ਤੇ ਆਨੰਦ ਇੱਕ ਹੀ ਗੱਲ ਆ। ਤੇ ਜੀਵ ਸੁਖ ਕਾ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰ ਹੈ ਦੁਆਰ ਸੁਆਨ ਜਨ ਡੋਲਤ ਨਹਿ ਸੁਧ ਰਾਮ ਭਜਨ ਕੀ।
ਹੂੰ
ਬੰਦਗੀ ਤੋਂ ਦੂਰ ਹੁੰਦੇ ਆ ਜੀਵ, ਹੈਂ ਜੀ, ਤੇ ਉਹ ਮਤਲਬ ਕਿ ਜਨ ਜਨ ਦੀ ਸੇਵਾ 'ਚ ਪਏ ਹੁੰਦੇ ਆ, ਦੁਆਰ ਦੁਆਰ ਡੋਲਦੇ ਫਿਰਦੇ ਆ। ਜਿਹੜਾ ਗੁਰਸਿੱਖ ਹੁੰਦਾ ਉਹ ਸਤਿਗੁਰ ਦਾ ਸੰਗੀ ਹੁੰਦਾ। ਸਤਿਗੁਰ ਸੰਗ ਨਾਹੀ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ।
ਹੂੰ
ਗੁਰਮੁਖਾਂ ਦਾ ਜਿਹੜਾ ਜੀਵਨ ਹੁੰਦਾ ਉਹ ਸਹਿਜ ਵਾਲਾ ਹੁੰਦਾ, ਸਹਿਜ ਆਨੰਦ ਹੋਆ ਵਡਭਾਗੀ ਮਨ ਹਰ ਹਰ ਮੀਠਾ ਲਾਇਆ। ਉਹ ਸਹਿਜ ਆਨੰਦ ਅਧਿਆਤਮਿਕਤਾ ਦੀ ਅਵਸਥਾ ਵਿੱਚ ਹੁੰਦਾ ਹੈਗਾ, ਮਨ ਦਾ ਆਨੰਦ ਹੁੰਦਾ, ਸੁੱਖ ਹੁੰਦਾ, ਸਦ ਖੁਸ਼ੀਆਂ ਸਦ ਚਾਓ ਮਨ ਆਨੰਦ ਹੈ ਜੀ।
ਹੂੰ
ਉਹ ਉਹ ਅੰਦਰ ਦੀਆਂ ਅਵਸਥਾਵਾਂ ਹੁੰਦੀਆਂ ਗੁਰਸਿੱਖਾਂ ਦੀਆਂ, ਉਹ ਆਨੰਦ ਹੁੰਦਾ ਹੈਗਾ।
ਹੂੰ ਹੂੰ ਤੁਸੀਂ ਜਦੋਂ ਜੁੜ ਰਹੇ ਸੀ ਇੱਧਰ ਤਾਂ ਪਹਿਲਾਂ ਯਕੀਨ ਹੁੰਦਾ ਸੀ ਜਦੋਂ ਇਹੋ ਜਿਹੀਆਂ ਗੱਲਾਂ ਸੁਣਦੇ ਸੀ, ਜਾਂ ਪਹਿਲਾਂ ਤੁਸੀਂ ਐਂ ਹੀ ਸਮਝਦੇ ਸੀ ਵੀ ਇਹ ਸਭ ਕੁਝ ਤਾਂ ਨਹੀਂ ਹੁੰਦਾ?
ਹਾਂ, ਇਹ ਕਹਿ ਸਕਦੇ ਹਾਂ ਜੀ, ਕਿਉਂਕਿ ਵਿਦਵਾਨ ਵੀ ਕਿਤੇ ਕਿਤੇ ਧੋਖਾ ਖਾ ਸਕਦੇ ਆ। ਜੇ ਆਪਾਂ ਗੁਰ ਗੁਰਮੁਖਾਂ ਦਾ ਜਦੋਂ ਜੀਵਨ ਵੇਖਦੇ ਆ ਨਾ, ਮੈਂ ਹੁਣ ਉੱਨੀ ਸੌ ਸਤਾਨਵੇਂ ਮਈ ਦੋ ਹਜ਼ਾਰ ਦੇ ਵਿੱਚ ਇੰਸਟੀਚਿਊਟ ਪਾਸ ਕੀਤਾ। ਬੜੇ ਸ਼ਾਰਪ ਮਾਈਂਡ ਸਾਡੇ ਉੱਥੋਂ ਦੇ ਪੜ੍ਹੇ ਹੋਏ, ਐਸ ਜੀ ਪੀ ਸੀ ਦਾ ਇੰਸਟੀਚਿਊਟ ਆ, ਤਲਵੰਡੀ ਸਾਹਿਬ ਗੁਰੂ ਕਾਂਸ਼ੀ ਗੁਰਮਤਿ ਇੰਸਟੀਚਿਊਟ, ਅਤੇ ਬੜੇ ਤੇਜ਼ ਤਰਾਰ। ਕਿ ਜਦੋਂ ਮੈਂ ਇੱਥੇ ਜੋਬ ਕਰਕੇ ਐਸ ਜੀ ਪੀ ਸੀ ਤੋਂ ਜੀਂਦ ਤੋਂ ਆਇਆ, ਬਾਬਾ ਫਰੀਦ ਸਾਹਿਬ ਫਰੀਦਕੋਟ, ਇੱਥੇ ਮੈਨੂੰ ਭਾਈ ਸਾਹਿਬ ਦਾ ਸੰਗ ਹੋਇਆ, ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਫਰੀਦਕੋਟ ਵਾਲੇ। ਅਤੇ ਮੈਨੂੰ ਇਹ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਕੀਰਤਨ ਬਹੁਤ ਅੱਛਾ ਕਰਦੇ ਹੋ ਅਤੇ ਆਪਣੇ ਘਰੇ ਸਿਮਰਨ ਹੁੰਦਾ, ਸੰਗਤਾਂ ਹੁੰਦੀਆਂ। ਅਤੇ ਮੈਂ ਚਲਾ ਗਿਆ ਅਤੇ ਜਦੋਂ ਦੇਖਿਆ ਉੱਚੀ ਉੱਚੀ ਗੁਰਮੁਖ ਸਿਮਰਨ ਕਰਦੇ ਸੀ ਘਰੇ, ਅਤੇ ਮੈਂ ਵਿਹੜੇ 'ਚੋਂ ਹੀ ਮੁੜ ਗਿਆ। ਕਿਉਂਕਿ ਕਈ ਵਾਰ ਸਾਡੇ ਮਨਾਂ ਦੇ ਵਿੱਚ ਵਿੱਦਿਆ ਦੀ ਹਉਮੈ ਹੁੰਦੀ ਆ, ਹੰਕਾਰ ਹੁੰਦਾ। ਕੋਈ ਜ਼ਿੰਦਗੀ ਵੀ ਉਦੋਂ ਛੋਟੀ ਸੀ, ਏਜ ਵੀ, ਅਤੇ ਬਾਣੀ ਬਹੁਤ ਯਾਦ ਸੀ, ਹੁਣ ਵੀ ਯਾਦ ਆ ਵਾਹਿਗੁਰੂ ਦੀ ਕਿਰਪਾ ਨਾਲ, ਉਦੋਂ ਬਹੁਤ ਹੀ ਯਾਦ ਸੀ। ਅਤੇ ਕਈ ਵਾਰੀ ਹਉਮੈ ਹੰਕਾਰ ਹੁੰਦਾ ਜੀਵ ਦੇ ਵਿੱਚ, ਪਰ ਗੁਰਸਿੱਖੀ ਦੀ ਜਿਹੜੀ ਇਹ ਲਾਈਨ ਹੈਗੀ ਹੈ, ਨਿਮਰਤਾ, ਦਇਆ, ਖਿਮਾ, ਸਹਿਣਸ਼ੀਲਤਾ, ਜਤ ਸਤ ਤੇ ਸੰਤੋਖ ਵਾਲਾ ਜੀਵਨ ਹੁੰਦਾ ਗੁਰਸਿੱਖ ਦਾ। ਮੈਂ ਜਦੋਂ ਗੁਰਮੁਖਾਂ ਨੂੰ ਦੇਖਿਆ ਉੱਚੀ ਉੱਚੀ ਅਭਿਆਸ ਕਰਦਿਆਂ ਨੂੰ।